ਹੁਣ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਰਿਸ਼ਤੇ ਨਿਭਦੇ ਆ, ਕਈ ਨਹੀਂ ਨਿਭਦੇ। ਹੁਣ ਗੁੱਸਾ ਨਾ ਕਰਿਓ ਕੋਈ ਜਿਹੜਾ ਮੈਂ ਗੀਤ ਗਾਉਣ ਲੱਗਾ, ਕਿਉਂਕਿ ਜਿਹੜੇ ਗੀਤਕਾਰ ਨੇ ਲਿਖਿਆ ਉਹਦੇ ਨਾਲ ਹੋਈ ਆ ਤਾਂ ਲਿਖਿਆ ਉਹਨੇ। ਸੁਣਿਓ, ਲਫ਼ਜ਼ ਸੁਣਨ ਵਾਲੇ ਧਿਆਨ ਦਿਓ, ਮੇਰੇ ਭੈਣਾਂ ਧੀਆਂ ਧਿਆਨ ਦਿਓ, ਬਜ਼ੁਰਗ ਧਿਆਨ ਦਿਓ, ਯੰਗ ਧਿਆਨ ਦਿਓ, ਮਿਹਰਬਾਨੀ। ਓਏ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ ਮਿਲਦੇ ਲੋਕਾਂ ਚਾਰੀ। ਹੁਣ ਤੁਹਾਡੇ ਪਤਾ ਨਹੀਂ ਕਿੱਦਾਂ ਮਿਲਦੇ ਆ, ਜਿਹਨੇ ਲਿਖਿਆ ਉਹਦੀ ਗੱਲ ਆ। ਓਏ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ ਮਿਲਦੇ ਲੋਕਾਂ ਚਾਰੀ। ਹੈ ਮਾਮੀਆਂ ਦੇ ਲਈ ਦੋਹਤੇ ਹੁੰਦੇ ਦੂਰ ਦੀ ਰਿਸ਼ਤੇਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਉਹ ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ। ਕਿੱਦਾਂ? ਜਦੋਂ ਸਾਡੀ ਧੀ ਹੁੰਦੀ ਆ ਨਾ, ਅਸੀਂ ਪਹਿਲਾਂ ਫੋਨ ਕਰਦੇ ਆ, ਪੁੱਤ ਆ ਰਹੇ ਆਪਾਂ, ਉਹ ਠੰਡੇ ਪੇਸਟਰੀਆਂ, ਸਵੀਟਸ, ਮਠਿਆਈਆਂ ਰੰਗ ਬਰੰਗੀਆਂ, ਭੱਜੀ ਫਿਰਦੀ, ਅੱਜ ਮੇਰੇ ਡੈਡੀ ਨੇ ਆਉਣਾ, ਅੱਜ ਮੇਰੇ ਭਰਾਵਾਂ ਨੇ ਆਉਣਾ, ਅੱਜ ਮੇਰੀਆਂ ਭੈਣਾਂ ਨੇ ਆਉਣਾ, ਮੇਰੀਆਂ ਭਰਜਾਈਆਂ ਆਉਣਾ। ਤੇ ਜਦੋਂ ਸਾਡੀ ਧੀ ਤੁਰ ਜਾਂਦੀ ਆ ਤੇ ਬੱਚੇ ਜੰਮੇ ਹੁੰਦੇ ਆ, ਸਾਡੀ ਮਜਬੂਰੀ ਬਣ ਜਾਂਦੀ ਹੈ ਕੁੜਮਾਂ ਦੇ ਘਰ ਜਾਣ ਦੀ। ਫਿਰ ਉੱਥੇ ਨਾ ਕੋਈ ਪਾਣੀ ਪੁੱਛਦਾ ਨਾ ਚਾਹ ਪੁੱਛਦਾ, ਉਹ ਆਪਣੇ ਦੋਹਤਿਆਂ ਨੂੰ ਦੋਹਤਿਆਂ ਨੂੰ ਮਿਲ ਕੇ ਆ ਜੀਦਾ। ਸੁਣਿਓ, ਮਾਂ ਮਰੇ ਤੇ ਬੱਚਿਆਂ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਉਹ ਪਿਓ ਮਰੇ ਤਾਂ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਹਾਂ ਸੌਂ ਗਏ ਹੋ? ਫੀਸ ਦੋ ਨਾ ਨਾਲ। ਮਾਂ ਮਰੇ ਬੱਚਿਆਂ ਦੇ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਪਿਓ ਮਰੇ ਤਾਂ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਉਹ ਚੜ੍ਹੀ ਜਵਾਨੀ ਪੁੱਤ ਜੇ ਮਰ ਜੇ, ਸੱਟ ਨਾ ਜਾਏ ਸਹਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ।
ਓਏ ਮਰ ਜਾਵੇ ਜੇ ਜੀਵਨ ਸਾਥਣ ਓਪਰੀ ਲੱਗੇ ਲੁਕਾਈ। ਸਾਡੀ ਵਾਈਫ ਜਿੱਦਾਂ ਦੀ ਮਰਜ਼ੀ ਆ, ਉਂਝ ਸਰਦਾਰੀ ਔਰਤ ਦੇ ਸਿਰ ਤੇ ਹੁੰਦੀ ਆ, ਘਰ ਦੀ ਸਰਦਾਰੀ ਔਰਤ ਦੇ ਸਿਰ ਤੇ ਹੁੰਦੀ ਆ। ਸਾਡੀ ਵਾਈਫ ਜਦੋਂ ਤੁਰ ਜਾਂਦੀ ਆ, ਅਸੀਂ ਵਿਹੜੇ 'ਚ ਬਹਿ ਕੇ ਆਵਾਜ਼ਾਂ ਮਾਰਦੇ, ਉਹ ਪਾਣੀ ਲੈ ਕੇ ਆਈ ਓਏ, ਚਾਹ ਲੈ ਕੇ ਆਈ, ਉਹਦਾ ਬੈਠਾ ਰਹਾ ਚੁੱਪ ਕਰਕੇ। ਆਹ ਹਾਲਾਤ ਬਣ ਜਾਂਦੇ ਆ। ਉਹ ਜਿੱਦਾਂ ਦੀ ਮਰਜ਼ੀ ਆ ਭੱਜੀ ਫਿਰਦੀ ਅੱਗੇ ਪਿੱਛੇ ਜਦੋਂ ਆਪਾਂ ਘਰ ਆਉਂਦੇ ਹਾਂ ਕੰਮ ਕਰਕੇ ਜਾਂ ਵੈਸੇ। ਸੁਣਿਓ, ਉਹ ਮਰ ਜਾਵੇ ਜੇ ਜੀਵਨ ਸਾਥਣ ਓਪਰੀ ਲੱਗੇ ਲੋਕਾਈ, ਲੱਕ ਤੋੜ ਦੇ ਚੜੀ ਜਵਾਨੀ ਮਰ ਜੇ ਜਦੋਂ ਜਵਾਈ। ਹੈ ਜੋਬਨ ਰੁੱਤੇ ਪਤੀ ਜੇ ਮਰ ਜੇ ਰੁਲ ਜਾਂਦੀ ਜੇ ਨਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾ ਘਰ ਸਰਦਾਰੀ।
ਮੁੱਕ ਜਾਂਦੀ ਏ ਘਰ ਸਰਦਾਰੀ, ਧੀ ਮਰੇ ਤੇ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ।
ਓਏ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਚੱਲ ਹੋ ਜਾਂਦਾ ਘਾਟਾ, ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਕਿਉਂਕਿ ਸਾਕ ਸਾਡੀਆਂ ਇੰਗੜੀਆਂ ਫੜਿੰਗੜੀਆਂ ਹੁੰਦੀਆਂ, ਇੱਕ ਦੂਜੇ ਦੀਆਂ ਮਿਲਦੇ ਰਹਿੰਦੇ ਆ, ਤੇ ਯਾਰ ਮਰ ਜੇ ਫਿਰ ਸਾਡਾ ਘਰ ਜਗਾਉਣਾ ਖਤਮ ਹੋ ਜਾਂਦਾ ਸਭ ਕੁਝ। ਸੁਣਿਓ, ਓਏ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਚੱਲ ਹੋ ਜਾਂਦਾ ਘਾਟਾ, ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਹੈ ਤੂੰ ਮੁੱਤ ਲਾਉਂਦੀ ਦੁਨੀਆ ਜੇ ਕਿਤੇ ਮਰ ਜਾਏ ਧੀ ਕਵਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ।
ਜਦੋਂ ਸਾਡੀਆਂ ਧੀਆਂ, ਅਸੀਂ ਧੀਆਂ ਦੇ ਖਿਲਾਫ ਹੀ ਬੋਲਦੇ ਹਾਂ, ਤੇ ਧੀਆਂ ਪੁੱਤਾਂ ਨਾਲੋਂ ਜ਼ਿਆਦਾ ਪਿਆਰ ਕਰਦੀਆਂ, ਮੋਹ ਕਰਦੀਆਂ। ਸੋ ਡਰ ਇੰਨਾ ਕੁ ਹੁੰਦਾ ਕਿ ਸਾਡੀ ਪੱਗ ਨੂੰ ਦਾਗ ਨਾ ਲਾ ਜਾਣ, ਆਹ ਡਰ ਮਾਰਦਾ ਸਾਨੂੰ। ਉੱਦਾਂ ਪੁੱਤਾਂ ਨਾਲੋਂ ਧੀਆਂ ਚੰਗੀਆਂ, ਜਿਹੜਾ ਸਮਾਂ ਚੱਲ ਰਿਹਾ। ਨਲਾਇਕ ਪੁੱਤ ਨਸ਼ੇ ਕਰਦੇ ਅੱਜ ਕੱਲ੍ਹ, ਧੀਆਂ ਚੰਗੀਆਂ। ਆ ਪਿੱਛੇ ਡੇਢ ਕੁ ਮਹੀਨਾ ਹੋ ਗਿਆ, ਮੇਰੀ ਬੇਟੀ ਗੀਤ ਰੰਧਾਵਾ ਉਹ ਸਾਨੂੰ ਛੱਡ ਕੇ ਚਲੀ ਗਈ, ਤੇਰਾਂ ਸਾਲ ਦੀ।
ਅਸੀਂ ਜਿਹੜਾ ਉਹਦਾ ਰੂਮ ਆ, ਅੱਜ ਤੱਕ ਉਹਦੇ ਗਏ ਨਹੀਂ, ਉਹਦੀ ਫੋਟੋ ਲੱਗੀ ਹੈ ਵੱਡੀ। ਜੇ ਜਾਈਏ ਤਾਂ ਲਾਈਟ ਬੰਦ ਕਰਕੇ ਜਾਂਦੇ ਵੀ ਫੋਟੋ ਧਿਆਨ ਨਾ ਪੈ ਜੇ। ਜੇ ਕੋਈ ਸਾਡੇ ਅੱਗੇ ਉਹਦਾ ਨਾਂ ਲੈਂਦਾ, ਅਸੀਂ ਨੇ ਚੁੱਪ ਕਰ ਨਹੀਂ। ਇਹ ਐਡੀ ਪਿਆਰੀ ਧੀ ਸਾਡੀ, ਇੰਨਾ ਮੋਹ, ਇੰਨਾ ਮੋਹ ਦਿੱਤਾ ਸਾਨੂੰ ਉਹਨੇ। ਜਦੋਂ ਹੁਣ ਜ਼ਿਆਦਾ ਨਹੀਂ ਗੱਲ ਕਰਨੀ, ਕੋਈ ਗਾਇਆ ਨਹੀਂ ਜਾਣਾ। ਹਾਂਜੀ ਸੁਣਿਓ। ਓਏ ਕੌਮ ਮਰੇ ਤਾਂ ਫਿਰ ਸੈਂਸਰੇ ਵਾਲਿਆ ਮਰ ਜਾਣ ਜਦੋਂ ਜ਼ਮੀਰਾਂ, ਸ਼ਸਤਰ ਬਾਝੋਂ ਸੂਰਮਾ ਮਰਦਾ ਜਿਉਂ ਮਿਰਜ਼ਾ ਬਿਨ ਤੀਰਾਂ। ਓਏ ਕੌਮ ਮਰੇ ਫਿਰ ਸੈਂਸਰੇ ਵਾਲਿਆ ਮਰ ਜਾਣ ਜਦੋਂ ਜ਼ਮੀਰਾਂ, ਸ਼ਸਤਰ ਬਾਝੋਂ ਸੂਰਮਾ ਮਰਦਾ ਜਿਉਂ ਮਿਰਜ਼ਾ ਬਿਨ ਤੀਰਾਂ। ਓਏ ਕਲਾਕਾਰ ਉਦੋਂ ਮਰਦਾ ਏ ਲਾਡੀ ਮਰ ਜੇ ਜਦੋਂ ਲਖਾਰੀ, ਧੀ ਮਰੇ ਤਾਂ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾ ਘਰ ਸਰਦਾਰੀ।
ਇੱਕ ਵਾਰੀ ਧੀਆਂ ਦੇ ਨਾਂ ਦੀ ਜ਼ੋਰਦਾਰ ਤਾੜੀ ਮਾਰ ਦਿਓ ਜੀ। ਧੀ ਹੁੰਦੀ ਏ ਇੱਜ਼ਤ ਮਾਪਿਆਂ ਦੀ, ਇਹਨੂੰ ਅਸੀਂ ਵੀ ਰੱਖਿਆ ਤੇ ਤੁਸੀਂ ਵੀ ਰੱਖਿਆ। ਧੀ ਹੁੰਦੀ ਏ ਇੱਜ਼ਤ ਮਾਪਿਆਂ ਦੀ, ਇਹਨੂੰ ਅਸੀਂ ਵੀ ਰੱਖਿਆ ਤੇ ਤੁਸੀਂ ਵੀ ਰੱਖਿਆ। ਇਹ ਘਰ ਬੇਗਾਨੇ ਦੀ ਹੈ ਰੌਣਕ, ਤਾਈਓ ਨਾਂ ਕਿਸੇ ਨੇ ਇਹਦਾ ਧੀ ਰੱਖਿਆ। ਇਹ ਜਦ ਤੋਂ ਜੰਮੀ ਤਦ ਤੋਂ ਅੱਜ ਤਾਈਂ ਅਸੀਂ ਪੁੱਤਾਂ ਬਰਾਬਰ ਹੀ ਰੱਖਿਆ। ਪਰ ਆਸਾ ਬੰਦੇ ਦੀ ਕਦੇ ਵੀ ਮੁੱਕਦੀ ਨਹੀਂ, ਜਿਹਨੇ ਧੀ ਦਿੱਤੀ ਉਹਨੇ ਕੀ ਰੱਖਿਆ। ਕਿਉਂਕਿ ਇੱਕ ਘਰ ਮੇਰਾ ਜਨਮ ਹੋਇਆ ਤੇ ਦੂਜੇ ਘਰ ਮੈਂ ਮਰਦੀ ਹਾਂ। ਇੱਕ ਘਰ ਮੇਰਾ ਜਨਮ ਹੋਇਆ ਤੇ ਦੂਜੇ ਘਰ ਮੈਂ ਮਰਦੀ ਹਾਂ। ਧੋਖਾ ਕਿਸੇ ਨਾਲ ਨਹੀਂ ਕੀਤਾ, ਦੋਹਾਂ ਦਾ ਪਾਣੀ ਭਰਦੀ ਹਾਂ। ਇੱਥੇ ਵੀਰਾਂ ਦੀ ਮੈਂ ਇੱਜ਼ਤ ਸੀ, ਉੱਥੇ ਪਤੀ ਦੇਵ ਦੇ ਲੇਖੇ। ਦੋ ਜੀਵਨ ਹੁੰਦੇ ਕੁੜੀਆਂ ਦੇ, ਇੱਕ ਸਹੁਰੇ ਤੇ ਦੂਜਾ ਪੇਕੇ। ਦੋ ਜੀਵਨ ਹੁੰਦੇ ਕੁੜੀਆਂ ਦੇ।